ਗੁਰਪ੍ਰੀਤ ਪੱਕਾ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ।
ਯਾਰ, ਇੱਕ ਪਾਸੇ ਹੋ ਜਾਓ ਯਾਰ ਸਾਰੇ।
ਨਰਿੰਦਰ ਭਾਈ ਮੋਦੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਬੀਜੇਪੀ ਜਿੰਦਾਬਾਦ, ਬੀਜੇਪੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਈ ਨਰਿੰਦਰ ਮੋਦੀ ਜਿੰਦਾਬਾਦ, ਬੀਜੇਪੀ ਜਿੰਦਾਬਾਦ। ਸਾਰੇ ਖਿੱਚਣ ਤੇ ਹੋ ਗਏ ਇੱਧਰ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ, ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ, ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ, ਅਮਿਤ ਸ਼ਾਹ ਜੀ ਜਿੰਦਾਬਾਦ, ਨਰਿੰਦਰ ਭਾਈ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ।
ਮੇਰੀ ਤਾਂ ਉਮਰ ਹੈ ਜੀ। ਚਲੋ ਆ ਯਾਰ, ਬਾਈਟ ਕਰ ਲਈਏ। ਹਾਂਜੀ, ਕੀ ਕਹਿਣਾ ਅੱਜ?
ਅੱਜ ਸਾਡੇ ਲਈ ਬਹੁਤ ਖੁਸ਼ੀ ਦਾ ਦਿਨ ਹੈ। ਅੱਜ ਭਾਰਤੀ ਜਨਤਾ ਪਾਰਟੀ ਦੀ ਤੀਜੀ ਵਾਰ ਹਰਿਆਣੇ ਦੇ ਵਿੱਚ ਸਰਕਾਰ ਬਣੀ ਹੈ। ਮਾਨਯੋਗ ਸ਼੍ਰੀ ਨਰਿੰਦਰ ਮੋਦੀ ਜੀ, ਖੱਟਰ ਸਾਹਿਬ, ਅਮਿਤ ਸ਼ਾਹ ਸਾਹਿਬ, ਸੈਣੀ ਸਾਹਿਬ ਦੀ ਅਗਵਾਈ ਦੇ ਵਿੱਚ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਤੇ ਵਿਸ਼ਵਾਸ ਜਤਾਇਆ ਤੇ ਪੂਰਨ ਬਹੁਮਤ ਨਾਲ ਅੱਜ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ। ਜੋ ਮੋਦੀ ਜੀ ਦੀਆਂ ਨੀਤੀਆਂ, ਗਰੀਬ ਕਲਿਆਣ ਅੰਨ ਯੋਜਨਾ, ਆਵਾਸ ਯੋਜਨਾ, ਆਯੁਸ਼ਮਾਨ ਭਾਰਤ ਕਾਰਡ ਯੋਜਨਾ, ਜੋ ਸਕੀਮਾਂ ਮੋਦੀ ਜੀ ਵੱਲੋਂ ਚਲਾਈਆਂ ਗਈਆਂ, ਉਹਨਾਂ ਦਾ ਗਰੀਬ ਲੋਕਾਂ ਨੂੰ, ਆਮ ਲੋਕਾਂ ਨੂੰ ਬਹੁਤ ਬੈਨੀਫਿਟ ਹੋਇਆ ਤੇ ਜੋ ਚੰਗਾ ਪ੍ਰਸ਼ਾਸਨ ਭਾਰਤੀ ਜਨਤਾ ਪਾਰਟੀ ਨੇ ਦਸ ਸਾਲਾਂ ਦੇ ਵਿੱਚ ਹਰਿਆਣੇ ਦੇ ਵਿੱਚ ਦਿੱਤਾ, ਜੋ ਹੁੱਡੇ ਨੇ ਗੁੰਡਾਗਰਦੀ ਚਲਾਈ ਹੋਈ ਸੀ, ਪਰਚੀ ਟੈਕਸ ਚਲਾਇਆ ਸੀ, ਖਰਚੀ ਟੈਕਸ ਚਲਾਇਆ ਹੋਇਆ ਸੀ, ਉਹਦੇ ਤੋਂ ਹਰਿਆਣੇ ਦੇ ਲੋਕਾਂ ਨੂੰ ਮੁਕਤੀ ਦਵਾਈ ਆ, ਜਿਸ ਕਰਕੇ ਭਾਰਤੀ ਜਨਤਾ ਪਾਰਟੀ ਦੀ ਤੀਜੀ ਵਾਰ ਸਰਕਾਰ ਬਣੀ।
ਆਮ ਆਦਮੀ ਪਾਰਟੀ ਪੰਜਾਬ ਦੀ ਤਰਜ਼ ਤੇ ਪੰਜਾਬ ਨੂੰ ਸੈਂਪਲ ਦਿਖਾ ਕੇ ਹਰਿਆਣਾ 'ਚ ਵੋਟ ਮੰਗ ਰਹੀ ਸੀ।
ਪੰਜਾਬ ਦਾ ਸੈਂਪਲ ਤੁਸੀਂ ਦੇਖ ਹੀ ਰਹੇ ਹੋ, ਬੀਬੀਆਂ ਉਡੀਕ ਰਹੀਆਂ ਹਜ਼ਾਰ ਰੁਪਈਆ ਖਾਤੇ 'ਚ ਕਦੋਂ ਆਊਗਾ। ਭਰਾ ਭੈਣ ਗਲੀ ਤੋਂ ਬਾਹਰ ਜਾਂਦੇ, ਕਿਸੇ ਦੀ ਚੈਨ ਲਹਿ ਜਾਂਦੀ ਹੈ, ਭੈਣ ਦਾ ਪਰਸ ਖੋਹ ਜਾਂਦਾ। ਕਾਨੂੰਨ ਵਿਵਸਥਾ ਤੋਂ ਲੋਕ ਨਿਆਂ ਮੰਗ ਮੰਗ ਕੇ, ਧਰਨੇ ਮੁਜ਼ਾਹਰੇ ਲਾ ਲਾ ਕੇ ਕਾਰਵਾਈਆਂ ਕਰਾਉਂਦੇ ਆ। ਤੁਸੀਂ ਦੇਖ ਹੀ ਰਹੇ ਹੋ ਪੰਜਾਬ ਦਾ ਮਾਡਲ, ਤੁਸੀਂ ਦੇਖ ਰਹੇ ਹੋ ਪੰਜਾਬ ਦੇ ਨੌਜਵਾਨ ਨੌਕਰੀ ਲਈ ਤਰਾਹ ਤਰਾਹ ਕਰ ਰਹੇ ਆ। ਤੁਸੀਂ ਦੇਖ ਰਹੇ ਹੋ ਕਿ ਰੁਜ਼ਗਾਰ ਦੇ ਸਾਧਨ ਪੈਦਾ ਕਰਨ ਵਾਲੀ, ਝੂਠੇ ਲਾਰੇ ਲਾ ਕੇ ਸੱਤਾ 'ਚ ਆਉਣ ਵਾਲੀ ਸਰਕਾਰ ਅੱਜ ਰੁਜ਼ਗਾਰ ਦੇ ਨਾਂ ਤੇ, ਚੰਗੀ ਕਾਨੂੰਨ ਵਿਵਸਥਾ ਦੇ ਨਾਂ ਤੇ, ਨੌ- ਨੌਜਵਾਨਾਂ ਤੋਂ ਨਸ਼ਾ ਮੁਕਤ ਕਰਨ ਦੇ ਨਾਂ ਤੇ ਅੱਜ ਚੁੱਪ ਬੈਠੀ ਹੈ।
ਅੱਜ ਦੇਖਿਆ ਵੇਖਿਆ ਕਿ ਕਾਂਗਰਸ ਵੱਲੋਂ ਕਿਤੇ ਕਿਤੇ ਪਹਿਲਾਂ ਹੀ ਅ, ਜਿਹੜੀ ਆਪਣੀ ਜਿੱਤ ਮਨਾਈ ਜਾ ਰਹੀ ਸੀ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਸਿਆਣੇ ਕਹਿੰਦੇ ਆ ਵੀ ਜਦੋਂ ਦੀਵਾਲੀ ਆਵੇ, ਪਟਾਕੇ ਉਦੋਂ ਹੀ ਚਲਾਉਣੇ ਚਾਹੀਦੇ ਆ, ਕਈਆਂ ਦੇ ਪਹਿਲੇ ਹੀ ਚੱਲ ਜਾਂਦੇ। ਉਹ ਹਾਲ ਅੱਜ ਕਾਂਗਰਸ ਨਾਲ ਹੋਇਆ। ਸਵੇਰੇ ਉੱਠਦਿਆਂ ਸਾਰੀ ਇਹਨਾਂ ਨੇ ਪਟਾਕੇ ਚਲਾਤੇ ਤੇ ਭੰਗੜੇ ਪਾਤੇ, ਕਿਤੇ ਅਸੀਂ ਜਿੱਤ ਗਏ। ਤੇ ਸੋ ਉਹ ਦੀਵਾਲੀ ਵਾਲੀ ਕਹਾਵਤ ਕਾਂਗਰਸ ਤੇ ਰਾਹੁਲ ਗਾਂਧੀ ਤੇ ਲੱਗੀ ਆ, ਉਹਦੇ ਤਾਂ ਪਹਿਲੇ ਹੀ ਚੱਲੇ ਵੇ ਆ, ਤੇ ਉਹ ਪਟਾਕੇ ਅੱਜ ਜਿਹੜੇ ਜਨਤਾ ਨੇ ਚਲਾ ਕੇ ਵਿਖਾਤੇ। ਹਰਿਆਣੇ ਦੀ ਜਨਤਾ ਨੇ ਮੋਦੀ ਸਾਹਿਬ ਦੇ ਨਾਲ ਆਪਦਾ ਵਿਸ਼ਵਾਸ ਪ੍ਰਗਟ ਕੀਤਾ। ਅਸੀਂ ਲੋਕਾਂ ਦੇ ਚਰਨਾਂ 'ਚ ਕੋਟੀ-ਕੋਟੀ ਪ੍ਰਣਾਮ ਕਰਦੇ ਹਾਂ, ਸਾਡੀ ਲੀਡਰਸ਼ਿਪ ਦੇ ਚਰਨਾਂ 'ਚ ਕੋਟੀ-ਕੋਟੀ ਪ੍ਰਣਾਮ ਕਰਦੇ ਹਾਂ, ਜਿਨ੍ਹਾਂ ਨੇ ਲੋਕਾਂ ਦਾ ਸੋਚਿਆ, ਜੋ ਯੋਜਨਾ ਮੋਦੀ ਸਾਹਿਬ ਨੇ ਚਲਾਈਆਂ ਤੇ ਜਨਤਾ ਨੇ ਉਹਦਾ ਭਰਪੂਰ ਸਵਾਗਤ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਤੀਜੀ ਵਾਰ ਮੌਕਾ ਦਿੱਤਾ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਬੀਜੇਪੀ ਹਰਿਆਣੇ ਦੀ ਤੀਜੀ ਵਾਰ ਸਰਕਾਰ ਬਣਾਈ, ਬਹੁਤ ਵਧੀਆ ਜਿੱਤ ਨਾਲ ਲੋਕਾਂ ਨੇ ਵਿਸ਼ਵਾਸ ਦਿਖਾਇਆ ਬੀਜੇਪੀ ਤੇ। ਅੱਜ ਕਾਂਗਰਸ ਨੇ ਸਵੇਰੇ ਹੀ ਪਟਾਕੇ ਚਲਾਤੇ, ਤਿਆਰੀ ਪੂਰੇ ਢੋਲ ਢਾਲ ਨਾਲ ਕਿ ਅਸੀਂ ਜਿੱਤਾਂਗੇ, ਪਰ ਹਰਿਆਣੇ ਦੇ ਲੋਕਾਂ ਨੇ ਦਿਖਾਇਆ ਬੀਜੇਪੀ ਦੇ ਵਿਸ਼ਵਾਸ, ਜੋ ਕਿ ਤੀਜੀ ਵਾਰ ਅੱਜ ਸਰਕਾਰ ਬਣਾਈ। ਸਾਰੇ ਇੰਡੀਆ ਦੇ ਵਿੱਚ ਬੀਜੇਪੀ ਬਹੁਤ ਖੁਸ਼ੀ ਮਨਾ ਰਹੀ ਹੈ ਕਿ ਹਰਿਆਣੇ ਵਿੱਚ ਤੀਜੀ ਵਾਰ ਸਰਕਾਰ ਬਣੀ। ਮੋਦੀ ਦੀਆਂ ਨੀਤੀਆਂ ਕਰਕੇ ਲੋਕਾਂ ਨੇ ਵਿਸ਼ਵਾਸ ਜਤਾਇਆ ਬੀਜੇਪੀ ਦੇ, ਜੋ ਕਿ ਬੀਜੇਪੀ ਨੂੰ ਐਤਕੀ ਤੀਜੀ ਵਾਰ ਫਿਰ ਸਰਕਾਰ ਬਣਾਇਆ। ਬਹੁਤ ਹੀ ਜ਼ਿਆਦਾ ਖੁਸ਼ੀ ਮਨਾਈ ਗਈ, ਜੋ ਕਿ ਖਾਸ ਕਰਕੇ ਪੰਜਾਬ ਵਿੱਚ ਬੀਜੇਪੀ ਨੇ ਬਹੁਤ ਖੁਸ਼ੀ ਮਨਾਈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪ੍ਰਧਾਨ ਜੀ, ਆਮ ਆਦਮੀ ਪਾਰਟੀ ਜਿਵੇਂ ਉੱਥੇ ਅਹ, ਹਰਿਆਣਾ 'ਚ ਆਪਦਾ ਖਾਤਾ ਵੀ ਨਹੀਂ ਖੋਲ ਸਕੀ, ਇਹਨੂੰ ਕਿਵੇਂ ਦੇਖਦੇ ਹੋ?
ਆਮ ਪਾਰਟੀ ਜੋ ਕਿ ਪੰਜਾਬ ਦਾ ਦਿਖਾ ਰਹੀ ਚਾਰਟ, ਜੋ ਕੰਮ ਉਹਨਾਂ ਨੇ ਕੀਤਾ ਹਰਿਆਣੇ 'ਚ ਦਿਖਾ ਰਹੇ ਸੀ, ਲੋਕਾਂ ਨੇ ਦੇਖਿਆ ਕਿ ਪੰਜਾਬ 'ਚ ਕੁਝ ਨਹੀਂ ਹੋ ਰਿਹਾ, ਇਹ ਖਾਲੀ ਹੈਗਾ, ਇੱਕ ਸਿਰਫ ਦਿਖਾਣ ਜੋਗੇ ਹੀ ਹੈ, ਕੁਝ ਕਰਦੇ ਹੈ ਨਹੀਂ। ਲੋਕਾਂ ਨੇ ਵਿਸ਼ਵਾਸ ਜਮਾਂ ਨਹੀਂ ਕੀਤਾ, ਇਸ ਕਰਕੇ ਕੋਈ ਵੀ ਉਹਨਾਂ ਦੀ ਸੀਟ ਨਹੀਂ ਆਈ, ਜ਼ੀਰੋ ਰਹਿ ਗਏ, ਜੋ ਕਿ ਜ਼ੀਰੋ ਹੈਗੀ ਆਮ ਪਾਰਟੀ। ਭਾਰਤੀ ਪਾਰਟੀ ਜਿੰਦਾ ਭਾਰਤੀ ਜਨਤਾ ਪਾਰਟੀ ਜਿੰਦਾਬਾਦ।